ਤੇ ਤਾਈ ਉੱਤੋਂ ਹੁਕਮ ਲਾ ਗਈ, ਆਂਹਦੀ ਕੁੜੀਆਂ ਵਾਸਤੇ ਖੀਰ ਬਣਾ ਲਈ, ਮੈਂ ਜੇ ਨਾ ਬਣਾਈ ਤੇ ਤੁਹਾਡੇ ਏਡੇ ਏਡੇ ਮੂੰਹ ਹੋ ਜਾਣਗੇ।
ਬਣਾਏ ਨਹੀਂ।
ਲੈ ਇੰਨਾ ਮੈਥੋਂ ਕਿੱਥੇ ਹੁੰਦਾ ਕੱਲੀ
ਬਸ ਕਿਹਾ ਸੀ ਖਾ ਲੈ ਪੂੜੀਆਂ।
ਹੋ ਗਿਆ ਕੰਮ ਕੱਚਾ।
ਫਿਰ ਨਾਲ ਬਣਵਾ ਦਿਓ ਹੁਣ, ਗੁੜ ਭਿਉਂਤਾ ਪਿਆ।
ਹੁਣ ਬਣਾ ਲਿਆ, ਫਿਰ ਕੀ ਗੱਲ ਤੀ ਭੈਣੇ?
ਗੁੜ ਭਿਉਂਤਾ ਪਿਆ।
ਤਾਂ ਖਾਧੀਆਂ ਨਹੀਂ ਜਾਂਦੀਆਂ।
ਹਾਂ।
ਦੇਖ ਲੈ ਦੇਖ ਵੀ ਬਣਾਉਣਾ ਵੀ ਭੈਣੇ, ਤੁਸੀਂ ਤਾਂ ਜਮੀ ਹੱਦ ਕਰਦੀ ਹੋ ਤੁਸੀਂ।
ਹੋਰ ਹੁਣ
ਅੱਛਾ, ਤੁਹਾਡੇ ਮਨ ਚ ਐ ਸੀ ਵੀ ਸਾਰਾ ਕੁਝ ਹਰਪ੍ਰੀਤ ਬਣਾ ਕੇ ਰੱਖ ਲੈ, ਖਾਵੇ ਨਾ ਖਾਵੇ, ਅਸੀਂ ਖਾ ਲਈਏ।
ਆ ਕਿਰਨਾਂ ਨੂੰ ਪੁੱਛ ਲੈ, ਇਹਨੇ ਤਾਂ ਕਿਸੇ ਨੂੰ ਉੱਥੇ ਪੈਰ ਹੀ ਨੀ ਲਾਉਣ ਦਿੱਤਾ ਅੱਡੀ।
ਉਹ ਤਾਂ ਮੈਨੂੰ ਪਤਾ ਹੀ ਹੈ।
ਨੱਚੀ ਗਈ ਹੈ।
ਨਾ ਇੰਨਾ ਤਾਂ ਕਿਰਨਾ ਤੂੰ ਨੱਚਦੀ ਐ, ਤੇ ਫੇਰ ਵੀ ਤੂੰ ਇੰਨੀ ਫੁੱਲੀ ਜਾਂਦੀ ਐ, ਸਰੀਰ ਤੇਰਾ ਪਤਲਾ ਨਹੀਂ ਹੁੰਦਾ।
ਇਹੀ ਗੱਲ ਤਾਂ ਮੈਂ ਕਹਿੰਦੀ ਸੀ ਭੈਣ, ਗੁੱਸਾ ਮੰਨਦੀ ਸੀ।
ਹੈਂ?
ਪਰ ਗੁੱਸਾ ਨਹੀਂ ਮੰਨਦੀ ਹੈਗੀ ਗੀ। ਮੈਂ ਤਾਂ ਤੈਨੂੰ ਕਹਿੰਦੀ ਮਾੜਾ ਮੋਟਾ ਨੱਚਿਆ ਕਰੇ, ਕਮ ਸੇ ਕਮ ਭੱਜੀ ਤਾਂ
ਤੇ ਨਾਲੇ ਮੇਰੀ ਗੱਲ ਸੁਣ ਲੈ, ਕਿਰਨਾ ਮੋਟੀ ਨਹੀਂ ਹੈਗੀ, ਫੁੱਲੀ ਨਹੀਂ ਹੈਗੀ, ਹੈਲਦੀ ਹੈ ਇਹ, ਖਾਂਦੀ ਪੀਂਦੀ ਵਧੀਆ ਰਹਿੰਦੀ ਹੈਗੀ।
ਖਾਂਦੇ ਪੀਂਦੇ ਕਰਕੇ ਹੂੰ।
ਹਾਂ ਲੈ, ਐਂ ਦੱਸ।
ਤਾਂ ਮੈਂ ਕਿਹੜਾ ਫਿਰ ਮਾੜੇ ਘਰ ਦੀ ਆਂ, ਮੈਂ ਵੀ ਤਾਂ ਖਾਂਦੇ ਪੀਂਦੇ ਘਰ ਦੀ ਆਂ।
ਤਾਂ ਇਹ ਤਾਂ ਐਡੀ ਫੁੱਲੀ ਜਾਂਦੀ, ਬਾਹਲਾ ਖਾਂਦੀ ਹੈ, ਥੋੜਾ ਖਾ ਲਿਆ ਕਰ, ਹਿਸਾਬ ਨਾਲ ਖਾ ਲਿਆ ਕਰ।
ਤੇ ਫਿਰ ਕੰਮ ਕੌਣ ਕਰੂ ਜੇ ਹਿਸਾਬ ਨਾਲ ਮੈਂ ਖਾਧਾ?
ਤੇ ਨਾ ਸਾਡਾ ਕਿਹੜਾ ਕੰਮ?
ਤੀਆਂ ਦੇਖਣ ਆਈ ਆਂ, ਮੈਂ ਤੈਨੂੰ ਦੱਸਾਂ, ਤੀਆਂ ਤੱਕ ਸਹਿਮਤ ਰਹੋ, ਮੇਰੇ ਤਾਂ ਨਾ ਟੋਕਾ ਟਾਕੀ ਕਰੋ, ਮੈਂ ਤੈਨੂੰ ਦੱਸਾਂ, ਮੈਂ ਦੋਨਾਂ ਨੂੰ ਫੜ ਕੇ ਗੋਡਿਆਂ ਥੱਲੇ ਲੈ ਲੂੰ।
ਲੈ।
ਲੜਾਈ ਤਾਂ ਨਹੀਂ ਕਰਨੀ।
ਗੋਡਿਆਂ ਥੱਲੇ ਲੈ।
ਹਾਂ, ਫਿਰ ਨਾ ਤੁਹਾਨੂੰ ਪਤਾ ਮੇਰਾ ਵੀ ਮੇਰਾ ਮਾੜਾ ਜਿਹਾ ਨਾ ਬਲੱਡ ਵੱਧ ਜਾਂਦਾ ਫਿਰ।
ਚੰਗਾ ਐਂ ਕਰ ਭਾਬੀ, ਤੂੰ ਰਸੋਈ ਵਾਲੀ ਆ ਜਾਂ ਰਸੋਈ 'ਚ ਹੀ ਵਗ ਜਾ, ਛੱਡ ਪਰਾਂ ਨੀ ਇਹਨੂੰ, ਕਿਉਂ ਵਿੱਚ ਘੜੀਸੀ ਜਾਂਦੀ।
ਚੱਲ ਫਿਰ ਮੈਂ ਤਾਂ ਰਸੋਈ ਵਾਲੀ ਹਾਂ ਭਾਈ, ਐਂ ਕਰੋ ਆ ਜਾਓ, ਜੇ ਤਾਂ ਪੂੜੇ ਖਾਣੇ ਤਾਂ ਬਣਵਾ ਦਿਓ, ਨਹੀਂ ਮੈਂ ਤਾਂ ਰੋਟੀਆਂ ਪਕਾਉਂਗੀ ਕੱਲੀਆਂ। ਖਾਣੀਆਂ ਹੁੰਦੀਆਂ ਖਾ ਲਿਓ, ਜੇ ਨਹੀਂ ਖਾਣੀਆਂ ਤਾਂ ਨਾ ਖਾਇਓ।
ਖਾ ਲੈ ਪੂੜੇ।
ਸ਼ੁਕਰ ਆ ਨੀ ਬਾਗੀ, ਮੈਂ ਤਾਂ ਹੀ ਕਹਿੰਦਾ ਰਸੋਈ ਵਾਲੀ ਆ। ਪਹਿਲਾਂ ਮੇਰੇ ਮੂੰਹ ਚੋਂ ਐ ਨਿਕਲਦਾ ਸੀ ਵੀ ਤੂੰ ਗੋਹੇ ਕੂੜੇ ਵਾਲੀ ਆ, ਤੂੰ ਉੱਧਰ ਹੀ ਵਗ ਜਾ।
ਨੀ ਰਹਿਣ ਦੇ, ਇਹੋ ਜਿਹੀਆਂ ਗੱਲਾਂ ਨਾ ਕਰੀਂ। ਆ ਬਾਈ ਬੈਠਾ ਗਾ, ਇਹ ਵੀ ਗੁੱਸਾ ਕਰੂਗਾ।
ਭੈਣੇ ਮੇਰੀ ਗੱਲ ਸੁਣ, ਉਹ ਰਾਜਵੀਰ ਨੇ ਕਿੰਨੀਆਂ ਟੂਮਾਂ ਪਾਈਆਂ ਭੈਣ ਨੇ, ਤੇਰੀਆਂ ਟੂਮਾਂ ਕਿੱਧਰ ਭੱਗ ਗਈਆਂ?
ਕੋਈ ਨਾ ਭਾਈ, ਟੂਮਾਂ ਟਾਮਾਂ ਤਾਂ ਮੈਨੂੰ ਘੱਟ ਹੀ ਸ਼ੌਂਕ ਆ ਮੈਨੂੰ ਤਾਂ।
ਇਹ ਤਾਂ ਮਾਡਲ ਹੈ।
ਲੈ।
ਤੇ ਹੋਰ ਹੁਣ।
ਅੱਜ ਕੱਲ ਦੇ ਮਾਡਲ ਕੁੜੀਆਂ ਪਾਉਂਦੀਆਂ ਨਹੀਂ ਹੈਗੀਆਂ ਜਾਂ ਟੂਮ ਟਾਕੀ ਆ।
ਮੈਨੂੰ ਕਮਲੀ ਨੂੰ ਬੜਾ ਸ਼ੌਂਕ ਹੈਗਾ।
ਇਹਨੂੰ ਸ਼ੌਂਕ ਹੈਗਾ, ਇਹ ਤਾਂ ਮੈਂ ਆਪਦੇ ਆਪ ਨੂੰ ਬੜਾ ਪਾ ਲਈ ਪਾਈ ਫਿਰਦੀ ਰਹਿ।
ਆ ਮੈਂ
ਇਹਨੂੰ ਫੜਾ ਕੇ ਤਾਂ ਦੁਨੀਆ ਦੁਨੀਆ ਪਾ ਰੱਖੀ ਸੀ।
ਫਿਰਦੀਆਂ।
ਦੇਖ ਲੈ, ਮੈਂ ਵੀ ਆਖਿਆ ਕਿਤੇ, ਮੈਂ ਇੰਨੀਆਂ ਟੂਮਾਂ ਰਾਜਵੀਰ ਕੋਲੇ।
ਹੋਰ
ਹਾਂ, ਮੈਂ ਤਾਂ ਸੁਣਿਆ ਕਹਿੰਦੇ ਤੇਰੀ ਸੱਸ ਨੇ ਫੜ ਲਈਆਂ ਟੂਮਾਂ ਤੇਥੋਂ।
ਨਹੀਂ, ਸੱਸ ਨੇ ਫੜੀਆਂ ਕੁਛ ਨਹੀਂ, ਸੱਸ ਨੇ ਫੜਿਆ ਤਾਂ ਨਾ ਹੀ ਬਦਨਾਮ ਹੁੰਦਾ ਸੱਸਾਂ ਦਾ ਤਾਂ।
ਅੱਛਾ।
ਹਾਂ, ਉਹੀ ਹੁਣ ਤਾਂ ਸ਼ੌਂਕ ਨਾਲ ਮੈਨੂੰ ਇੰਨਾ ਸ਼ੌਂਕ ਨਾਲ ਵਧੀਆ ਤੀਆਂ ਤੇ ਭੇਜਿਆ, ਕਹਿੰਦੇ ਇਹਦੀ ਭਰਜਾਈ ਨੂੰ ਲੈ ਕੇ ਤੀਆਂ ਤੇ ਜਾ ਆਇਓ, ਤੇ ਤੂੰ ਜੋ ਗਈ ਸਾਡੀ
ਕੱਲ ਨੂੰ ਵਗ ਚੱਲਾਂਗੇ ਆਪਦੇ ਭਰਾ ਨੂੰ। ਐ ਕਰ, ਕੱਲ ਨੂੰ ਦੇਖ, ਖੜ ਜਾ ਭਈ, ਆ ਬੈਠਾ ਤੁਹਾਡਾ ਭਰਾ, ਤੜਕੇ ਨੂੰ ਐ ਕਹਿ ਦਿਓ ਸਾਰਾ ਕੰਮ ਕਰ ਲਈ, ਮੈਂ ਤੁਹਾਡੇ ਨਾਲ ਵਗ ਚੱਲੂ।
ਕੁਛ ਨਹੀਂ ਹੁੰਦਾ।
ਕੰਮ ਅਸੀਂ ਤੇਰੇ ਨਾਲ ਕਰਾ ਦਿੰਦੇ ਹਾਂ, ਤੂੰ ਨਾਲ ਦਾਂਗੇ ਸਾਡੇ।
ਅਸੀਂ ਕਰਵਾ ਭਰਾ।
ਕਰਾ ਦਿਓਗੇ ਸਾਰਾ?
ਆਹੋ, ਕਰਵਾ ਦਾਂਗੇ।
ਚੰਗਾ ਫਿਰ ਧਾਰਾਂ ਧੂਰਾਂ ਕਢਾ ਦਿਓ, ਕੱਲ ਨੂੰ ਆਪਾਂ ਤਿਆਰ ਹੋ ਕੇ ਚੱਲਾਂਗੇ। ਹੁਣ ਮੇਰੇ ਤਾਂ ਸਿੰਪਲ ਸੂਟ ਪਾਇਆ ਸੀ, ਉਹ ਗੱਲ ਘਰੇ ਕੰਮ ਵਾਲਾ, ਤੁਸੀਂ ਚੈੱਕ ਕਰੋ, ਮੈਂ
ਸਾਡੇ ਵੀ ਸਿੰਪਲ ਹੀ ਪਾਇਆ, ਕਿਰਨਾਂ ਦੇ ਕੱਢਿਆ ਹੋਇਆ ਪਿਆ, ਮੇਰੇ ਤਾਂ ਆਪ ਸਿੰਪਲ।
ਮੈਨੂੰ ਸੂਟਾਂ ਦਾ ਸ਼ੌਂਕ ਆ, ਇਹਨੂੰ ਆ ਟੂਮ ਟਾਕੇ ਦਾ ਸ਼ੌਂਕ ਆਗਾ, ਅੱਡੋ ਅੱਡ ਸ਼ੌਂਕ ਹੁੰਦੇ ਆਗੇ। ਮੈਂ ਸੂਟ ਪਾ ਲਿਆ ਸੋਹਣਾ। ਇਹ
ਚੰਗਾ ਚੰਗਾ, ਕੱਲ ਨੂੰ ਵਗ ਚੱਲੂ ਮੈਂ ਤੁਹਾਡੇ ਨਾਲ।
ਚੱਲ ਚੰਗਾ।
ਭੈਣੇ ਤਾਂ ਕੰਮਾਂ ਤੋਂ ਡਰੀ ਜਾਂਦੀ ਹੈ।
ਆਈ ਆ।
ਦੇਖ ਲੈ।
ਕਿਰਨਾ, 10 ਮਿੰਟ ਪੱਖੇ ਥੱਲੇ ਚੱਲੀਏ।
ਆ ਜਾ, ਗਰਮੀ ਬਾਹਲੀ ਆ।
ਬਾਹਲੀ ਗਰਮੀ ਆਈ ਜਾਂਦੀ ਆ, ਨੱਚ ਨੱਚ ਕੇ ਨਾ ਮੁੜਕਾ ਆਇਆ ਪਿਆ ਸਾਨੂੰ ਤਾਂ।
ਚੱਲ ਜੇ ਤੂੰ ਖੀਰ ਖੂਰ ਬਣਾਈ ਆ ਬਾਈ, ਸਾਨੂੰ ਉੱਥੇ ਹੀ ਫੜਾ ਜਾ।
ਆਹੋ, ਅੰਦਰ ਹੀ ਲੈ ਕੇ ਆ ਜੀ।
ਭੈਣ ਕਹਿੰਦੀ ਮੈਂ ਨੱਚੀ ਦੀ, ਲੈ ਮੈਨੂੰ ਤਾਂ ਲੱਗਦਾ ਨਹੀਂ ਮੈਂ ਨੱਚੀ ਹੋਊ ਕਿਤੇ।
ਆਹ ਲਓ ਪਾਣੀ ਪੀ ਲਓ। ਇਹ ਨੱਚਣ ਵਾਲੀਆਂ ਹੋਣ ਤਾਂ ਇਹਨਾਂ ਦੀ ਉਹੀ ਗੱਲ, ਸਰੀਰ ਨਾ ਪਤਲੇ ਹੋ ਜਾਣ, ਪਈਆਂ ਤਾਂ ਮਧਕਰਾਂ ਵਰਗੀਆਂ ਤੇਰੀਆਂ ਭੈਣਾਂ, ਕਹੇ ਤਾਂ ਗੁੱਸਾ ਮੰਨੇਗਾ।
ਉਹ ਗੁੱਸਾ ਮੰਨਦੀ ਆ ਜੀ, ਮੈਂ ਵੀ ਕਹਿ ਬੈਠਾ ਸੀ ਪਹਿਲਾਂ ਹੈ।
ਆਹੋ, ਉਹੀ ਆ ਜਾਂਦੀਆਂ, ਕੰਮ ਤੋਂ ਬਚ ਕੇ ਆਈਆਂ, ਸੱਸਾਂ ਤੋਂ ਡਰਦੀਆਂ ਆਈਆਂ ਵੀ ਕੰਮ ਭਾਲਦੀਆਂ। ਅੱਜ ਕੱਲ ਝੋਨਾ ਲੱਗੀ ਜਾਂਦਾ ਹੈ, ਝੋਨੇ ਦਾ ਕੰਮ ਨਹੀਂ ਹੁੰਦਾ ਕਿਸੇ ਤੋਂ।
ਗੱਲ ਹੀ ਤੇਰੇ ਵਾਲੀ ਹੈ ਨਾ।
ਆਹ ਆ ਗਈਆਂ।
ਮੈਂ ਕਹਾਂ ਨਾ ਮੈਂ ਹਾਂ ਹੈਗਾ।
ਮੈਂ ਕੋਲ।